ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਗੁਰਸੀਰਤ ਨੂੰ ਜਦੋਂ ਬੇਬੇ ਦੀ ਮੌਤ ਬਾਰੇ ਪਤਾ ਲੱਗਿਆ ਤਾਂ ਉਹ ਵੀ ਸਕੂਲ ਦੇ ਸਾਰੇ ਸਟਾਫ ਨਾਲ ਮੇਰੇ ਘਰ ਅਫਸੋਸ ਲਈ ਆਇਆ। ਉਹਨੂੰ ਮੇਰਾ ਦੁੱਖ ਆਪਣਾ ਦੁੱਖ ਲੱਗਿਆ, ਕਿਉਂਕਿ ਉਹ ਵੀ ਆਪਣੀ ਬਿਮਾਰ ਮਾਂ ਦੇ ਸਿਰ ਤੇ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਉਹਦੀ ਮਾਂ ਦੀ ਮਮਤਾ ਤੜਫਦੀ ਪੁੱਤ ਦਾ ਘਰ ਵਸਦਾ ਵੇਖਣ ਲਈ। ਆਰਤੀ ਮੈਡਮ ਦੱਸਦੇ, ਜਦੋਂ ਵੀ ਕਿਧਰੇ ਰਿਸ਼ਤੇ ਦੀ ਗੱਲ ਤੁਰਦੀ ਤਾਂ ਕੋਈ ਨਾ ਕੋਈ ਅੜਚਣ ਮੂੰਹ ਚੱਕ ਖੜ੍ਹੀ ਹੋ ਜਾਂਦੀ। ਗੁਰਸੀਰਤ ਨੂੰ ਸ਼ੁਰੂ ਤੋਂ ਹੀ ਮੇਰੇ ਨਾਲ ਹਮਦਰਦੀ ਸੀ। ਜਗਤਾਰ ਮਾਸਟਰ ਜੀ ਤੇ ਆਰਤੀ ਮੈਡਮ ਅਕਸਰ ਮੇਰੇ ਬਾਰੇ ਗੱਲਾਂ ਕਰਦੇ ਰਹਿੰਦੇ ਕਿ ਕਿਵੇਂ ਮੈਂ ਆਪਣੇ ਭੈਣ ਭਰਾਵਾਂ ਦੀ ਜ਼ਿੰਦਗੀ ਬਣਾਉਣ ਲਈ ਆਪਣੀ ਜ਼ਿੰਦਗੀ ਉਹਨਾਂ ਦੇ ਲੇਖੇ ਲਾ ਦਿੱਤੀ। ਮੈਂ ਅਕਸਰ ਆਰਤੀ ਮੈਡਮ ਅਤੇ ਜਗਤਾਰ ਸਰ ਨਾਲ ਆਪਣਾ ਦੁੱਖ ਸੁੱਖ ਫਰੋਲ ਮਨ ਹਲਕਾ ਕਰ ਲੈਂਦੀ ਸਾਂ। ਕਦੇ ਕਦਾਈਂ ਆਪਣੇ ਮਾਂ-ਪਿਓ ਦੀਆਂ ਯਾਦਾਂ ਦੇ ਵਰਕੇ ਉਹਨਾਂ ਅੱਗੇ ਫਰੋਲ ਆਪਣੀਆਂ ਅੱਖਾਂ ਦੇ ਕੋਹਿਆਂ ਨੂੰ ਵੀ ਖਾਲੀ ਕਰਨਾ ਮੈਨੂੰ ਚੰਗਾ ਲੱਗਦਾ। ਆਰਤੀ ਮੈਡਮ ਮੈਨੂੰ ਸਮਝਾ ਸਮਝਾ ਥੱਕ ਗਏ ਸਨ ਕਿ ਅਜੇ ਵੀ ਵਕਤ ਹੈ, ਤੂੰ ਆਪਣਾ ਘਰ ਵਸਾ ਲੈ। ਪਰ ਮੈਂ ਅਕਸਰ ਮੁਸਕਰਾ ਕੇ ਆਖਦੀ, ਹੁਣ ਤਾਂ ਵੇਲਾ ਖੁੰਝ ਚੁੱਕਿਆ, ਮੇਰੇ ਤਾਂ ਸਿਰ ਦੇ ਵਾਲਾਂ ਵਿੱਚ ਵੀ ਹੁਣ ਚਾਨਣ ਭਰ ਚੱਲਿਆ, ਹੁਣ ਤਾਂ ਜੱਗ ਹਸਾਈ ਵਾਲੀ ਗੱਲ ਹੋ ਜਾਣੀ ਹੈ। ਨਾਲੇ ਮੇਰੇ ਵਿਆਹ ਕਰਵਾਉਣ ਨਾਲ ਮੇਰੇ ਛੋਟੇ ਭੈਣ ਭਰਾਵਾਂ ਨੂੰ ਵੀ ਲੋਕਾਂ ਦੇ ਸਵਾਲਾਂ ਤੇ ਵਿਅੰਗ ਭਰੀਆਂ ਨਜ਼ਰਾਂ ਦਾ ਸਾਹਮਣਾ ਕਰਨਾ ਪੈਣਾ। ਮੈਂ ਆਪਣੀ ਖੁਸ਼ੀ ਲਈ ਉਹਨਾਂ ਅੱਗੇ ਕੰਡੇ ਕਿਵੇਂ ਬੀਜ ਸਕਦੀ ਹਾਂ? ਮੇਰੀ ਮੁਸਕਰਾਹਟ ਤੇ ਇਹਨਾਂ ਗੱਲਾਂ ਵਿੱਚ ਲੁਕੇ ਹੋਏ ਦਰਦ ਨੂੰ ਆਰਤੀ ਮੈਡਮ ਇੱਕ ਮਾਂ ਵਾਂਗੂ ਮਹਿਸੂਸ ਕਰਦੇ। ਉਹਨਾਂ ਦੇ ਮਨ ਅੰਦਰ ਮੇਰੇ ਲਈ ਦੁਆਵਾਂ ਦੇ ਫੁੱਲ ਖਿੜਨ ਲੱਗਦੇ। ਉਹ ਸੰਝ ਸਵੇਰੇ ਰੱਬ ਅੱਗੇ ਹੱਥ ਜੋੜ ਅਰਜ਼ੋਈਆਂ ਕਰਦੇ ਕਿ ਮੇਰੀ ਜ਼ਿੰਦਗੀ ਵਿੱਚ ਵੀ ਮੇਰੇ ਨਾਂ ਵਰਗੀ ਮੁਸਕਰਾਹਟ ਬਿਖਰ ਜਾਵੇ। ਆਰਤੀ ਮੈਡਮ ਮੇਰੇ ਲਈ ਹਮੇਸ਼ਾ ਫਿਕਰਮੰਦ ਰਹਿੰਦੇ। ਇੱਕ ਦਿਨ ਮੇਰੀ ਸਿਹਤ ਕੁਝ ਠੀਕ ਨਹੀਂ ਸੀ, ਬੁਖਾਰ ਚੜ੍ਹਦੇ ਹਫ਼ਤਾ ਹੋ ਚੱਲਿਆ ਸੀ। ਜਦੋਂ ਦਵਾਈ ਲੈਂਦੀ ਤਾਂ ਬੁਖਾਰ ਲਹਿ ਜਾਂਦਾ, ਪਰ ਦੋ ਚਾਰ ਘੰਟੇ ਬਾਅਦ ਮੁੜ ਉਹੀ ਹਾਲ ਹੁੰਦਾ। ਆਰਤੀ ਮੈਡਮ ਦੇ ਵਾਰ-ਵਾਰ ਕਹਿਣ ਤੇ ਵੀ ਮੈਂ ਚੰਗੀ ਤਰ੍ਹਾਂ ਟੈਸਟ ਨਾ ਕਰਵਾਏ। ਅੱਧੀ ਛੁੱਟੀ ਤੱਕ ਮੇਰੀ ਹਾਲਤ ਜ਼ਿਆਦਾ ਹੀ ਖਰਾਬ ਹੋ ਗਈ। ਮੈਂ ਸਟਾਫ ਰੂਮ ਵਿੱਚ ਖੜ੍ਹੀ-ਖੜ੍ਹੀ ਅਚਾਨਕ ਚੱਕਰ ਖਾ ਕੇ ਡਿੱਗ ਪਈ। ਐਨਾ ਸ਼ੁਕਰ ਕਿ ਆਰਤੀ ਮੈਡਮ ਮੇਰੇ ਨਾਲ ਹੀ ਸਨ। ਉਹਨਾਂ ਬੜੀ ਮੁਸ਼ਕਲ ਨਾਲ ਮੈਨੂੰ ਸੰਭਾਲਿਆ, ਮੇਰੇ ਹੱਥ ਪੈਰ ਝੱਸੇ, ਪਾਣੀ ਪਿਲਾਇਆ ਤਾਂ ਕਿਤੇ ਜਾ ਕੇ ਮੈਨੂੰ ਹੋਸ਼ ਆਈ। ਐਨੇ ਨੂੰ ਹੋਰ ਅਧਿਆਪਕ ਵੀ ਸਟਾਫ ਰੂਮ ਵਿੱਚ ਇਕੱਠੇ ਹੋ ਗਏ। ਗੁਰਸੀਰਤ ਮੇਰੀ ਹਾਲਤ ਵੇਖ ਘਾਬਰ ਗਿਆ। ਉਹਦੇ ਚਿਹਰੇ ਤੇ ਮੇਰੇ ਲਈ ਫਿਕਰਾਂ ਦੀਆਂ ਲਕੀਰਾਂ ਦੀ ਝਲਕ ਸਾਫ਼ ਉੱਭਰੀ ਹੋਈ ਨਜ਼ਰ ਆ ਰਹੀ ਸੀ। ਭਾਵੇਂ ਆਰਤੀ ਮੈਡਮ ਗੁਰਸੀਰਤ ਦੇ ਮਨ ਦੀਆਂ ਪਰਤਾਂ ਨੂੰ ਕਈ ਵਾਰ ਫਰੋਲਣ ਦਾ ਯਤਨ ਕਰ ਚੁੱਕੇ ਸਨ, ਪਰ ਅੱਜ ਗੁਰਸੀਰਤ ਦੇ ਚਿਹਰੇ ਤੇ ਉੱਗੀਆਂ ਫਿਕਰਾਂ ਦੀਆਂ ਲਕੀਰਾਂ ਤੋਂ ਆਰਤੀ ਮੈਡਮ ਉਸਦੇ ਮਨ ਅੰਦਰ ਚੱਲ ਰਹੀ ਜੱਦੋ-ਜ਼ਹਿਦ ਦਾ ਅੰਦਾਜ਼ਾ ਲਾਉਣ ਵਿੱਚ ਸਫਲ ਹੋ ਗਏ।
ਉਹ ਸਮਝ ਗਏ ਸਨ ਕਿ ਭਾਵੇਂ ਗੁਰਸੀਰਤ ਮੂੰਹੋਂ ਕੁਝ ਕਹੇ ਜਾਂ ਨਾ ਕਹੇ, ਪਰ ਉਹਦੇ ਮਨ ਅੰਦਰ ਮੇਰੇ ਲਈ ਕਿਧਰੇ ਨਾ ਕਿਧਰੇ ਕੋਈ ਖਾਸ ਥਾਂ ਜ਼ਰੂਰ ਹੈ। ਅੱਜ ਆਰਤੀ ਮੈਡਮ ਨੇ ਪੱਕਾ ਧਾਰ ਲਿਆ ਕਿ ਉਹ ਇਹ ਖਾਸ ਥਾਂ ਹਮੇਸ਼ਾ ਲਈ ਮੇਰੇ ਲਈ ਮਹਿਫੂਜ਼ ਰੱਖਣਗੇ ਤੇ ਮੇਰੀ ਸੁੰਨੀ ਜ਼ਿੰਦਗੀ ਵਿੱਚ ਮੁਸਕਰਾਹਟ ਜ਼ਰੂਰ ਨਵਾਂ ਰੰਗ ਬਖੇਰੇਗੀ। ਆਰਤੀ ਮੈਡਮ ਗੁਰਸੀਰਤ ਨੂੰ ਕਹਿਣ ਲੱਗੇ, ਚਲੋ ਗੁਰਸੀਰਤ, ਮੇਰੇ ਨਾਲ ਚੱਲੋ, ਆਪਾਂ ਮੁਸਕਾਨ ਨੂੰ ਘਰ ਛੱਡ ਆਈਏ। ਮੈਂ ਨਾਂਹ ਨੁੱਕਰ ਕਰਨ ਲੱਗੀ ਤੇ ਆਖਿਆ, ਮੈਂ ਖੁਦ ਚਲੀ ਜਾਵਾਂਗੀ। ਆਰਤੀ ਮੈਡਮ ਮੰਨਣ ਵਾਲਿਆਂ ਚੋਂ ਕਿੱਥੇ, ਕਹਿਣ ਲੱਗੇ, ਨਹੀਂ, ਰਸਤੇ ਵਿੱਚ ਕੁਝ ਹੋ ਗਿਆ ਤਾਂ। ਚੁੱਪਚਾਪ ਉੱਠ ਕੇ ਗੱਡੀ 'ਚ ਬੈਠ, ਹੁਣ ਮੈਂ ਹੋਰ ਕੋਈ ਗੱਲ ਨਹੀਂ ਸੁਣਨੀ ਤੇਰੀ। ਪਿਆਰ ਨਾਲ ਦਿੱਤੀਆਂ ਆਰਤੀ ਮੈਡਮ ਦੀਆਂ ਝਿੜਕਾਂ ਨਾਲ ਮੇਰੇ ਬੁੱਲ੍ਹਾਂ 'ਤੇ ਮੁਸਕਰਾਹਟ ਚਿਪਕ ਗਈ ਤੇ ਮੈਂ ਚੁੱਪਚਾਪ ਆਰਤੀ ਮੈਡਮ ਨਾਲ ਗੱਡੀ ਵੱਲ ਤੁਰ ਪਈ। ਮੈਨੂੰ ਦੇਖ ਗੁਰਸੀਰਤ ਦੇ ਚਿਹਰੇ 'ਤੇ ਰੌਣਕ ਦੀ ਦਸਤਕ ਹੋਈ। ਉਹਨੇ ਗੱਡੀ ਸਟਾਰਟ ਕੀਤੀ। ਮੈਂ ਤੇ ਆਰਤੀ ਮੈਡਮ ਅਸੀਂ ਦੋਵੇਂ ਗੱਡੀ ਵਿੱਚ ਬੈਠ ਗਈਆਂ। ਜਦੋਂ ਗੱਡੀ ਮੇਨ ਰੋਡ 'ਤੇ ਭੱਜਣ ਲੱਗੀ, ਆਰਤੀ ਮੈਡਮ ਸਕੂਲ ਦੀਆਂ ਗੱਲਾਂ ਕਰਨ ਲੱਗੀ। ਜਦੋਂ ਆਰਤੀ ਮੈਡਮ ਕੋਈ ਹਾਸੇ ਮਜ਼ਾਕ ਵਾਲੀ ਗੱਲ ਛੂੰਹਦੇ ਤਾਂ ਮੈਂ ਤੇ ਗੁਰਸੀਰਤ ਵੀ ਹੱਸੇ ਬਗੈਰ ਨਾ ਰਹਿ ਪਾਉਂਦੇ। ਜਦੋਂ ਮੈਂ ਖਿੜਖੜਾ ਕੇ ਹੱਸਦੀ ਤਾਂ ਮੇਰਾ ਚਿਹਰਾ ਫੁੱਲਾਂ ਵਾਂਗੂ ਖਿੜ ਉੱਠਦਾ। ਇਹ ਮੈਂ ਨਹੀਂ, ਅਕਸਰ ਆਰਤੀ ਮੈਡਮ ਮੈਨੂੰ ਆਖਦੇ ਹੁੰਦੇ ਸਨ। ਗੁਰਸੀਰਤ ਨੇ ਮੈਨੂੰ ਇਸ ਤਰ੍ਹਾਂ ਹੱਸਦੇ ਪਹਿਲਾਂ ਕਦੇ ਵੀ ਨਹੀਂ ਸੀ ਵੇਖਿਆ। ਸ਼ਾਇਦ ਉਸ ਦਿਨ ਉਹ ਮੈਨੂੰ ਵੇਖ ਹੈਰਾਨ ਹੋ ਰਿਹਾ ਸੀ ਕਿ ਕੀ ਇਹ ਉਹੀ ਮੁਸਕਾਨ ਹੈ ਜਿਹਦੇ ਚਿਹਰੇ ਤੇ ਸਦਾ ਉਦਾਸੀ ਦਾ ਪਹਿਰਾ ਛਾਇਆ ਰਹਿੰਦਾ ਹੈ। ਸ਼ਾਇਦ ਉਹ ਇਹ ਵੇਖ ਕੇ ਹੈਰਾਨ ਹੋ ਰਿਹਾ ਸੀ ਕਿ ਮੈਂ ਕਿੰਨਾ ਹਾਸਾ ਅੰਦਰੋਂ ਅੰਦਰੀ ਬੇਰਹਿਮੀ ਨਾਲ ਘੁੱਟਿਆ ਹੋਇਆ ਸੀ ਤੇ ਅੱਜ ਉਹ ਹਾਸਾ ਮੇਰੇ ਅੰਦਰੋਂ ਆਜ਼ਾਦ ਹੋ ਕੇ ਮੇਰੇ ਚਿਹਰੇ ਦੀ ਰੌਣਕ ਬਣ ਰਿਹਾ ਸੀ। ਰਾਹ ਵਿੱਚ ਸ਼ੀਸ਼ੇ ਵਿੱਚੋਂ ਗੁਰਸੀਰਤ ਦੀਆਂ ਨਜ਼ਰਾਂ ਕਦੇ-ਕਦੇ ਮੇਰੀਆਂ ਨਜ਼ਰਾਂ ਨਾਲ ਟਕਰਾ ਜਾਂਦੀਆਂ। ਉਦੋਂ ਮੇਰੇ ਮਨ ਵਿੱਚ ਅਜੀਬ ਜਿਹਾ ਤੂਫਾਨ ਉੱਠਣ ਲੱਗਦਾ। ਮੈਂ ਕੋਸ਼ਿਸ਼ ਕਰਦੀ ਕਿ ਮੈਂ ਦੁਬਾਰਾ ਸ਼ੀਸ਼ੇ ਵੱਲ ਨਾ ਦੇਖਾਂ, ਪਰ ਉਸ ਦਿਨ ਮੇਰਾ ਦਿਲ ਜਿਵੇਂ ਮੇਰੇ ਕਾਬੂ ਵਿੱਚ ਹੀ ਨਾ ਹੋਵੇ। ਘੜੀ ਮੁੜੀ ਮੇਰੀ ਨਿਗਾਹ ਆਪ ਮੁਹਾਰੇ ਸ਼ੀਸ਼ੇ ਵੱਲ ਦੌੜ ਪੈਂਦੀ ਤੇ ਮੇਰੀਆਂ ਨਜ਼ਰਾਂ ਮੁੜ ਗੁਰਸੀਰਤ ਦੀਆਂ ਨਜ਼ਰਾਂ ਨਾਲ ਖਹਿ ਜਾਂਦੀਆਂ। ਮੈਨੂੰ ਇੱਕ ਸਰੂਰ ਜਿਹਾ ਆਉਣ ਲੱਗਿਆ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਗੁਰਸੀਰਤ ਮੈਨੂੰ ਬਹੁਤ ਕੁਝ ਕਹਿਣਾ ਚਾਹੁੰਦਾ ਹੈ ਤੇ ਮੈਂ ਉਹ ਸਭ ਕੁਝ ਸੁਣਨਾ ਚਾਹੁੰਦੀ ਸਾਂ, ਪਰ ਅਚਾਨਕ ਹੀ ਆਪਣੀ ਉਮਰ ਦਾ ਖਿਆਲ ਆਉਂਦੇ ਹੋਏ ਮੈਂ ਕੰਬ ਜਾਂਦੀ ਤੇ ਆਪਣੇ ਨਾਲ ਤੁਰਦੇ ਰੁੱਖਾਂ ਨੂੰ ਵੇਖਣ ਲੱਗਦੀ। ਸ਼ਾਇਦ ਆਪਣੇ ਆਪ ਨੂੰ ਇੱਕ ਹੋਰ ਧੋਖਾ ਦੇਣਾ ਚਾਹੁੰਦੀ ਸਾਂ ਕਿ ਮੇਰੇ ਮਨ ਵਿੱਚ ਹੁਣ ਕਿਸੇ ਲਈ ਅਹਿਸਾਸ ਨਹੀਂ ਹੋ ਸਕਦੇ। ਇੱਕ ਵਾਰ ਗੁਰਸੀਰਤ ਨੇ ਇਸ ਦਿਨ ਦਾ ਜ਼ਿਕਰ ਕਰਦੇ ਹੋਏ ਗੱਲਾਂ-ਗੱਲਾਂ ਵਿੱਚ ਆਖਿਆ ਵੀ ਸੀ ਕਿ ਇੱਕ ਵਾਰ ਤਾਂ ਮੇਰਾ ਜੀ ਕੀਤਾ ਕਿ ਮੈਂ ਤੁਹਾਨੂੰ ਆਖਾਂ, ਤੁਸੀਂ ਅੱਜ ਹੱਸਦੇ ਹੋਏ ਬਹੁਤ ਸੋਹਣੇ ਲੱਗਦੇ ਹੋ। ਪਰ ਇਹ ਸੋਚ ਕੇ ਮੈਂ ਆਪਣੇ ਬੋਲ ਬੁੱਲ੍ਹਾਂ ਵਿੱਚ ਹੀ ਬੋਚ ਲਏ ਕਿ ਆਰਤੀ ਮੈਡਮ ਕੀ ਸੋਚਣਗੇ। ਮੈਂ ਤੁਹਾਡੇ ਹਾਸੇ ਵਿੱਚ ਇਸ ਤਰ੍ਹਾਂ ਡੁੱਬ ਗਿਆ ਸਾਂ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਤੁਹਾਡੇ ਘਰ ਅੱਗੇ ਪਹੁੰਚ ਕੇ ਬ੍ਰੇਕ ਤੇ ਪੈਰ ਧਰਿਆ।
ਮੈਂ ਜਦੋਂ ਗੱਡੀ ਚੋਂ ਉੱਤਰ ਘਰ ਦੀ ਡੋਰਬੈਲ ਵਜਾਈ ਤਾਂ ਤਰਨ ਨੇ ਗੇਟ ਖੋਲ੍ਹਿਆ ਤੇ ਉਹ ਮੈਨੂੰ ਇਸ ਵੇਲੇ ਵੇਖ ਕੇ ਹੱਕੀ ਬੱਕੀ ਰਹਿ ਗਈ। ਉਹ ਮੈਥੋਂ ਇਸ ਵੇਲੇ ਜਲਦੀ ਆਉਣ ਦਾ ਕਾਰਨ ਪੁੱਛਣ ਹੀ ਲੱਗੀ ਸੀ, ਐਨੇ ਨੂੰ ਗੁਰਸੀਰਤ ਤੇ ਆਰਤੀ ਮੈਡਮ ਵੀ ਗੱਡੀ ਚੋਂ ਬਾਹਰ ਸਾਡੇ ਕੋਲ ਆ ਖੜੇ। ਤਰਨ ਦੇ ਚਿਹਰੇ ਤੇ ਅਨੇਕ ਪ੍ਰਸ਼ਨ ਉਤਰ ਆਏ, ਪਰ ਉਹ ਬਿਨਾਂ ਕੁਝ ਪੁੱਛਿਆਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਅੰਦਰ ਰਸੋਈ ਵੱਲ ਤੁਰ ਪਈ। ਮੈਂ ਆਰਤੀ ਮੈਡਮ ਤੇ ਗੁਰਸੀਰਤ ਨੂੰ ਘਰ ਅੰਦਰ ਲੈ ਗਈ। ਤਰਨ ਉਹਨਾਂ ਲਈ ਜੂਸ ਲੈ ਆਈ। ਆਰਤੀ ਮੈਡਮ ਨੇ ਜੂਸ ਪੀਂਦੇ ਪੀਂਦੇ ਤਰਨ ਨੂੰ ਗੱਲਾਂ ਗੱਲਾਂ ਵਿੱਚ ਮੇਰੀ ਸਿਹਤ ਵੱਲ ਧਿਆਨ ਰੱਖਣ ਦਾ ਇਸ਼ਾਰਾ ਕੀਤਾ। ਜਦੋਂ ਆਰਤੀ ਮੈਡਮ ਅਤੇ ਗੁਰਸੀਰਤ ਚਲੇ ਗਏ, ਮੈਂ ਜਾਂਦੀ ਹੋਈ ਗੱਡੀ ਨੂੰ ਉਦੋਂ ਤੱਕ ਵੇਖਦੀ ਰਹੀ ਜਦੋਂ ਤੱਕ ਉਹ ਅੱਖੋਂ ਓਹਲੇ ਨਾ ਹੋ ਗਈ। ਜਦੋਂ ਮੈਂ ਗੇਟ ਬੰਦ ਕਰ ਅੰਦਰ ਆਈ, ਤਰਨ ਕਹਿਣ ਲੱਗੀ, ਆਪਣੀ ਸਿਹਤ ਦਾ ਧਿਆਨ ਰੱਖੋ, ਤੁਸੀਂ ਕੋਈ ਬੱਚੇ ਨਹੀਂ ਹੋ ਜੋ ਤੁਹਾਨੂੰ ਸਮਝਾਇਆ ਜਾਏ। ਜੇ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਲੋਕਾਂ ਨੇ ਸਾਨੂੰ ਥੁੱਕ ਥੁੱਕ ਭਰ ਦੇਣਾ ਕਿ ਭਰਾ ਭਰਜਾਈ ਨੇ ਖਿਆਲ ਨਹੀਂ ਰੱਖਿਆ। ਜਾ ਕੇ ਅੱਜ ਹੀ ਆਪਣੇ ਟੈਸਟ ਕਰਵਾਓ। ਤਰਨ ਦੀਆਂ ਗੱਲਾਂ ਦਾ ਬਿਨਾਂ ਕੋਈ ਜਵਾਬ ਦਿੱਤਿਆਂ ਮੈਂ ਆਪਣੇ ਬਿਸਤਰੇ ਤੇ ਜਾ ਪਈ। ਭਾਵੇਂ ਮੈਨੂੰ ਹੁਣ ਤਰਨ ਦੀ ਹਰੇਕ ਗੱਲ ਚੁੱਭਦੀ ਸੀ, ਪਰ ਉਸ ਦਿਨ ਮੈਂ ਤਰਨ ਦੀ ਕਿਸੇ ਵੀ ਗੱਲ ਬਾਰੇ ਨਹੀਂ ਸੀ ਸੋਚਣਾ ਚਾਹੁੰਦੀ। ਮੈਨੂੰ ਮੁੜ-ਮੁੜ ਗੁਰਸੀਰਤ ਨਾਲ ਬਿਤਾਏ ਪਲ ਯਾਦ ਆ ਰਹੇ ਸਨ। ਮੇਰੇ ਮਨ ਅੰਦਰ ਗੁਰਸੀਰਤ ਲਈ ਨਵੀਆਂ ਹੀ ਤਰੰਗਾਂ ਜਾਗਣ ਲੱਗੀਆਂ। ਮੈਨੂੰ ਗੁਰਸੀਰਤ ਨੇ ਵੀ ਇੱਕ ਵਾਰ ਦੱਸਿਆ ਸੀ ਕਿ ਉਹਨੂੰ ਆਰਤੀ ਮੈਡਮ ਨੇ ਵਾਪਸੀ ਵੇਲੇ ਪੁੱਛ ਹੀ ਲਿਆ ਕਿ ਤੇਰੇ ਮਨ ਵਿੱਚ ਮੁਸਕਾਨ ਲਈ ਕੀ ਹੈ। ਗੁਰਸੀਰਤ ਘਾਬਰ ਕੇ ਕਹਿਣ ਲੱਗਿਆ, ਮੇਰੇ ਮਨ 'ਚ ਕੀ ਹੈ, ਇਸ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਪਰ ਇਸ ਗੱਲ ਦਾ ਮੈਨੂੰ ਬਹੁਤ ਫਰਕ ਪੈਣ ਵਾਲਾ ਹੈ ਕਿ ਮੁਸਕਾਨ ਦੇ ਦਿਲ ਵਿੱਚ ਮੇਰੇ ਲਈ ਕੀ ਹੈ। ਗੁਰਸੀਰਤ ਦੀ ਇਸ ਗੱਲ ਨੇ ਆਰਤੀ ਮੈਡਮ ਦੇ ਯਕੀਨ ਨੂੰ ਹੋਰ ਵੀ ਪਕੇਰਾ ਕਰ ਦਿੱਤਾ। ਅਗਲੇ ਦਿਨ ਮੈਂ ਸਕੂਲ ਤੋਂ ਛੁੱਟੀ ਲੈ ਲਈ ਅਤੇ ਆਪਣੇ ਟੈਸਟ ਕਰਵਾਉਣ ਲਈ ਹਸਪਤਾਲ ਜਾ ਪਹੁੰਚੀ। ਉੱਥੇ ਕੁਰਸੀ ਤੇ ਬੈਠ ਆਪਣੀ ਵਾਰੀ ਦੀ ਉਡੀਕ ਕਰਦੀ ਹੋਈ ਨੇ ਜਦੋਂ ਫੋਨ ਵੇਖਿਆ ਤਾਂ ਫੋਨ ਮੇਰੀ ਸਿਹਤ ਦੀ ਫਿਕਰਮੰਦੀ ਭਰੇ ਸੁਨੇਹਿਆਂ ਨਾਲ ਭਰਿਆ ਪਿਆ ਸੀ। ਮੈਂ ਮੈਸੇਜ ਪੜ੍ਹ ਸਭ ਦਾ ਧੰਨਵਾਦ ਕਰਦੀ ਹੋਈ ਨੇ ਫੋਨ ਪਰਸ ਵਿੱਚ ਪਾ ਲਿਆ ਅਤੇ ਸੋਚਣ ਲੱਗੀ ਕਿ ਸਭ ਨੇ ਮੈਸੇਜ ਰਾਹੀਂ ਮੇਰੀ ਸਿਹਤ ਬਾਰੇ ਪੁੱਛਿਆ, ਪਰ ਗੁਰਸੀਰਤ ਨੇ ਮੈਨੂੰ ਮੁੜ ਕੇ ਇੱਕ ਵਾਰ ਵੀ ਨਹੀਂ ਪੁੱਛਿਆ। ਕਿੰਨਾ ਨਿਰਮੋਹਾ, ਇਨਸਾਨੀਅਤ ਦੇ ਨਾਤੇ ਹੀ ਪੁੱਛ ਲੈਂਦਾ, ਮੈਨੂੰ ਚੰਗਾ ਲੱਗਣਾ ਸੀ। ਮੈਂ ਸੋਚਾਂ ਵਿੱਚ ਡੁੱਬੀ ਆਪਣੇ ਆਪ ਨਾਲ ਹੀ ਗੱਲੀਂ ਪੈ ਗਈ। ਮੈਂ ਇੰਨੀ ਕਮਜ਼ੋਰ ਤਾਂ ਕਦੇ ਨਹੀਂ ਸੀ। ਅੱਗੇ ਤਾਂ ਕਦੇ ਮੇਰੇ ਮਨ ਵਿੱਚ ਕਿਸੇ ਲਈ ਅਜਿਹੇ ਅਹਿਸਾਸਾਂ ਦੀ ਦਸਤਕ ਨਹੀਂ ਹੋਈ, ਫਿਰ ਅਚਾਨਕ ਅੱਜ ਕਿਉਂ? ਮੈਂ ਤਾਂ ਕਦੇ ਕਿਸੇ ਬਾਰੇ ਕੀ, ਆਪਣੇ ਬਾਰੇ ਵੀ ਨਹੀਂ ਸੀ ਸੋਚਿਆ। ਜ਼ਿੰਦਗੀ ਦੀ ਭੱਜ ਦੌੜ ਵਿੱਚ ਇੰਨਾ ਸਮਾਂ ਹੀ ਕਿੱਥੇ ਸੀ। ਸਦਾ ਆਪਣੇ ਭੈਣ ਭਰਾ ਦੀ ਜ਼ਿੰਦਗੀ ਤੇ ਘਰ-ਬਾਰ ਬਾਰੇ ਹੀ ਸੋਚਦੀ ਰਹੀ, ਪਰ ਹੁਣ ਕੀ ਫਾਇਦਾ ਸੋਚਣ ਦਾ। ਮੈਂ ਜਿਉਂ-ਜਿਉਂ ਸੋਚਾਂ ਦੀਆਂ ਤੰਦਾਂ ਵਿੱਚ ਉਲਝਦੀ ਗਈ, ਮੇਰੇ ਚਿਹਰੇ ਦੇ ਹਾਵ ਭਾਵ ਬਦਲਦੇ ਗਏ। ਐਨੇ ਨੂੰ ਮੇਰੀ ਵਾਰੀ ਦੀ ਆਵਾਜ਼ ਪੈ ਗਈ ਤੇ ਮੈਂ ਉੱਠ ਡਾਕਟਰ ਦੇ ਕੈਬਨ ਵੱਲ ਤੁਰ ਪਈ।
ਹਸਪਤਾਲ ਵਿੱਚ ਟੈਸਟ ਕਰਵਾਉਂਦਿਆਂ ਹੋਇਆਂ ਤਕਰੀਬਨ ਇੱਕ ਵੱਜ ਗਿਆ ਤੇ ਮੈਂ ਡੇਢ ਕੁ ਵਜੇ ਘਰ ਪਹੁੰਚ ਗਈ। ਜਦੋਂ ਘਰ ਪਹੁੰਚੀ, ਤਰਨ ਦੇ ਮੱਥੇ ਤੇ ਉੱਭਰੀਆਂ ਹਮੇਸ਼ਾ ਵਰਗੀਆਂ ਤਿਉੜੀਆਂ ਵੇਖ ਰਸੋਈ ਚੋਂ ਪਾਣੀ ਦਾ ਗਲਾਸ ਲੈ ਆਪਣੇ ਕਮਰੇ ਵੱਲ ਹੋ ਤੁਰੀ। ਬੈੱਡ ਤੇ ਬੈਠ ਮੈਂ ਸਾਰੀਆਂ ਟੈਸਟ ਰਿਪੋਰਟਾਂ ਬੈੱਡ ਤੇ ਢੇਰੀ ਕਰ ਦਿੱਤੀਆਂ। ਮੇਰੀਆਂ ਟੈਸਟ ਰਿਪੋਰਟਾਂ ਭਾਵੇਂ ਠੀਕ ਸਨ, ਪਰ ਫਿਰ ਵੀ ਮੈਂ ਵਾਰ-ਵਾਰ ਰਿਪੋਰਟਾਂ ਪਲਟ-ਪਲਟ ਵੇਖਦੀ ਹੋਈ ਪਤਾ ਨਹੀਂ ਉਹਨਾਂ ਕਾਗਜ਼ਾਂ 'ਚ ਕੀ ਲੱਭਣ ਦੀ ਕੋਸ਼ਿਸ਼ ਕਰ ਰਹੀ ਸਾਂ। ਇੰਜ ਇਹਨਾਂ ਕਾਗਜ਼ਾਂ ਨੂੰ ਫਰੋਲਣ ਤੋਂ ਬਾਅਦ ਮੈਂ ਮੁੜ ਬੈੱਡ ਤੇ ਪੈ ਗਈ ਅਤੇ ਆਪਣੇ ਮਾਂ-ਪਿਓ ਨੂੰ ਯਾਦ ਕਰ ਅੱਖਾਂ ਦੇ ਕੋਹਿਆਂ 'ਚ ਭਰੇ ਹੰਝੂਆਂ ਨੂੰ ਰੁਮਾਲ ਨਾਲ ਸਾਫ਼ ਕਰਨ ਲੱਗੀ ਤੇ ਫਿਰ ਅਚਾਨਕ ਸੋਚਣ ਲੱਗੀ ਕਿ ਜੇ ਅੱਜ ਬੇਬੇ ਜਿਉਂਦੀ ਹੁੰਦੀ ਤਾਂ ਪੁੱਛਦੀ, ਧੀਏ ਕੀ ਆਇਆ ਟੈਸਟਾਂ 'ਚ? ਰੋਟੀ ਦੀ ਬੁਰਕੀ ਖਾ ਕੇ ਫੇਰ ਦਵਾਈ ਲਵੀਂ, ਖਾਲੀ ਢਿੱਡ ਦਵਾਈ ਅੰਦਰ ਵੱਢ ਕੇ ਰੱਖ ਦਿੰਦੀ। ਬੇਬੇ ਕੰਬਦਿਆਂ ਹੱਥਾਂ ਨਾਲ ਜਦੋਂ ਸਿਰ ਪਲੋਸਦੀ ਤਾਂ ਮਾਂ ਪਿਓ ਦਾ ਚੇਤਾ ਭੁੱਲ ਜਾਂਦਾ ਸੀ। ਇੰਜ ਲੱਗਦਾ ਸੀ ਜਿਵੇਂ ਮੇਰੇ ਮਾਂ ਪਿਓ ਦੀ ਰੂਹ ਵੀ ਦਾਦੀ ਵਿੱਚ ਵਸੀ ਹੋਈ ਹੋਵੇ, ਪਰ ਹੁਣ ਤਾਂ ਬੇਬੇ ਵੀ ਨਹੀਂ ਸੀ। ਅੱਜ ਲੱਗਦਾ ਜਿਵੇਂ ਮੇਰਾ ਇਸ ਦੁਨੀਆ ਤੇ ਕੋਈ ਵੀ ਨਹੀਂ ਸੀ। ਹਾਂ ਸੱਚ, ਖੁਸ਼ੀ ਤੇ ਗੁਰਬਾਜ਼ ਦੀ ਮੈਂ ਕਦੇ ਜਿੰਦ ਹੁੰਦੀ ਸਾਂ, ਪਰ ਹੁਣ ਮੈਂ ਉਹਨਾਂ ਲਈ ਬੀਤੇ ਹੋਏ ਸਮੇਂ ਦੀ ਯਾਦ ਵੀ ਨਹੀਂ। ਇੰਜ ਸੋਚਾਂ ਸੋਚਦੀ ਮੇਰੀ ਕਦੋਂ ਅੱਖ ਲੱਗ ਗਈ ਮੈਨੂੰ ਪਤਾ ਹੀ ਨਾ ਲੱਗਿਆ। ਸ਼ਾਮ ਦੇ ਚਾਰ ਕੁ ਵਜੇ ਫੋਨ ਦੀ ਰਿੰਗਟੋਨ ਨੇ ਮੈਨੂੰ ਜਗਾਇਆ। ਭਾਵੇਂ ਮੇਰੀ ਅੱਖ ਤਾਂ ਖੁੱਲ੍ਹ ਗਈ, ਪਰ ਫੋਨ ਚੁੱਕਣ ਦਾ ਭੋਰਾ ਵੀ ਮਨ ਨਹੀਂ ਸੀ। ਦੋ ਚਾਰ ਵਾਰ ਫੋਨ ਆਉਣ ਤੋਂ ਬਾਅਦ ਮੈਂ ਬੰਦ ਅੱਖਾਂ ਨਾਲ ਹੀ ਬਿਨਾਂ ਸਕਰੀਨ ਵੇਖਿਆਂ ਕਿ ਕਿਸ ਦਾ ਫੋਨ ਹੈ, ਹੌਲੀ ਜਿਹੀ ਕਿਹਾ, ਹੈਲੋ। ਦੂਜੇ ਹੀ ਪਾਸਿਓਂ ਆਈ ਸਤਿ ਸ੍ਰੀ ਅਕਾਲ ਦੀ ਆਵਾਜ਼ ਨਾਲ ਮੇਰੀਆਂ ਬੰਦ ਅੱਖਾਂ ਝੱਟ ਖੁੱਲ੍ਹ ਗਈਆਂ। ਮੈਂ ਵੀ ਸਤਿ ਸ੍ਰੀ ਅਕਾਲ ਦਾ ਜਵਾਬ ਸਤਿ ਸ੍ਰੀ ਅਕਾਲ ਵਿੱਚ ਹੀ ਦਿੱਤਾ। ਫੋਨ ਤੇ ਗੁਰਸੀਰਤ ਸੀ। ਉਹਨੇ ਬੜੇ ਹੀ ਆਪਣੇਪਨ ਨਾਲ ਮੇਰੀ ਸਿਹਤ ਬਾਰੇ ਪੁੱਛਿਆ, ਕਿਵੇਂ ਹੋ ਮੈਡਮ ਜੀ? ਗਏ ਸੀ ਡਾਕਟਰ ਕੋਲ? ਟੈਸਟ ਕਰਵਾਏ? ਕੀ ਆਇਆ ਟੈਸਟ ਰਿਪੋਰਟਾਂ 'ਚ? ਬਿਨਾਂ ਰੁਕੇ ਇੱਕ ਤੋਂ ਬਾਅਦ ਇੱਕ ਪ੍ਰਸ਼ਨ ਹੁਣ ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ ਸੀ। ਮੈਨੂੰ ਇੰਝ ਲੱਗਿਆ ਜਿਵੇਂ ਮਰੀ ਮੁੱਕੀ ਵਿੱਚ ਨਵੀਂ ਰੂਹ ਫੂਕ ਦਿੱਤੀ ਹੋਵੇ ਗੁਰਸੀਰਤ ਨੇ। ਮੈਂ ਮਨ ਹੀ ਮਨ ਸੋਚਾਂ ਦੀਆਂ ਤੰਦਾਂ ਬੁਣਨ ਲੱਗੀ ਕਿ ਮੇਰਾ ਫਿਕਰ ਕਰਨ ਲਈ ਵੀ ਹੈ ਕੋਈ ਇਸ ਦੁਨੀਆ ਵਿੱਚ। ਮੈਂ ਸਹਿਜੇ ਸਹਿਜੇ ਸਾਰੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਤੇ ਇਸ ਗੱਲਬਾਤ ਤੋਂ ਬਾਅਦ ਮੈਨੂੰ ਇੰਜ ਲੱਗਿਆ ਜਿਵੇਂ ਮੇਰੇ ਮਨ ਦੀਆਂ ਤਹਿਆਂ ਅੰਦਰ ਅਨੇਕਾਂ ਰੀਝਾਂ ਅਚਨਚੇਤ ਹੀ ਕਰਵਟਾਂ ਲੈਣ ਲੱਗੀਆਂ। ਮੈਂ ਉੱਠ ਰਸੋਈ ਵਿੱਚ ਜਾ ਦੁੱਧ ਦਾ ਗਲਾਸ ਗਰਮ ਕਰ ਵਿਹੜੇ ਵਿੱਚ ਬੈਠ ਗਈ। ਮੈਂ ਦੁੱਧ ਪੀਂਦੀ ਪੀਂਦੀ ਅਖਬਾਰ ਪੜ੍ਹਨ ਲੱਗੀ। ਅੱਜ ਕਿੰਨੇ ਦਿਨਾਂ ਬਾਅਦ ਮੈਂ ਅਖਬਾਰ ਪੜ੍ਹ ਰਹੀ ਸਾਂ। ਅਖਬਾਰ ਦੀਆਂ ਸੁਰਖੀਆਂ ਤੇ ਨਜ਼ਰ ਦੌੜਾਉਂਦੀ ਹੋਈ ਮੈਂ ਮੁੜ-ਮੁੜ ਗੁਰਸੀਰਤ ਦੇ ਫੋਨ ਬਾਬਤ ਹੀ ਸੋਚ ਰਹੀ ਸੀ। ਮੈਨੂੰ ਗੁਰਸੀਰਤ ਨਾਲ ਬਿਤਾਏ ਸਫ਼ਰ ਦੇ ਪਲ ਯਾਦ ਆ ਰਹੇ ਸਨ। ਮੈਨੂੰ ਇੰਜ ਲੱਗਦਾ ਜਿਵੇਂ ਉਹਦੀਆਂ ਅੱਖਾਂ ਮੈਨੂੰ ਵੇਖ ਰਹੀਆਂ ਹੋਣ। ਅਚਾਨਕ ਤਰਨ ਦੇ ਫੋਨ ਦੀ ਰਿੰਗਟੋਨ ਨੇ ਮੇਰਾ ਧਿਆਨ ਭੰਗ ਕਰ ਦਿੱਤਾ। ਤਰਨ ਬੜੀ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਹੁਣ ਤਰਨ ਦੇ ਮੱਥੇ ਦੀਆਂ ਤਿਉੜੀਆਂ ਗਾਇਬ ਸਨ। ਮੈਂ ਤਰਨ ਦੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਲਿਆ ਕਿ ਖੁਸ਼ੀ ਦਾ ਫੋਨ ਸੀ।
ਮੈਂ ਹੈਰਾਨ ਸਾਂ ਕਿ ਮੇਰੀ ਸਕੀ ਭੈਣ ਕੋਲ ਮੇਰੇ ਲਈ ਸਮਾਂ ਨਹੀਂ ਹੈ ਤੇ ਹੁਣ ਤਰਨ ਨਾਲ ਕਿੰਨੇ ਹਾਸੇ ਮਖੌਲ ਚੱਲ ਰਹੇ ਨੇ। ਮੈਂ ਵਿਹੜੇ ਚੋਂ ਉੱਠ ਮੁੜ ਆਪਣੇ ਕਮਰੇ ਵਿੱਚ ਆ ਗਈ। ਮੇਰੀਆਂ ਸੋਚਾਂ ਦੀ ਸੂਈ ਗੁਰਬਾਜ਼ ਵੱਲ ਘੁੰਮ ਗਈ। ਕਿੰਨੇ ਦਿਨਾਂ ਤੋਂ ਬਿਮਾਰ ਸਾਂ ਮੈਂ, ਪਰ ਗੁਰਬਾਜ਼ ਕੋਲ ਸਮਾਂ ਹੀ ਨਹੀਂ ਸੀ ਵੱਡੀ ਭੈਣ ਦੀ ਖਬਰਸਾਰ ਲੈਣ ਦਾ। ਮੈਂ ਸੋਚਣ ਲੱਗੀ ਕਿ ਕੀ ਗੁਰਬਾਜ਼ ਦਾ ਵਕਤ ਅੱਜ ਜ਼ਿਆਦਾ ਕੀਮਤੀ ਹੋ ਗਿਆ? ਮੇਰੇ ਵਕਤ ਦੀ ਕੋਈ ਕੀਮਤ ਨਹੀਂ ਜਿਹੜਾ ਮੈਂ ਉਸ ਲਈ ਵਿਸਾਰ ਦਿੱਤਾ। ਫਿਰ ਮੈਂ ਸੋਚਦੀ, ਛੱਡ ਪਰਾਂ, ਕੀ ਸੋਚਣਾ ਹੁਣ ਉਹਨਾਂ ਬਾਰੇ ਜਿਹੜੇ ਸਾਡੇ ਬਾਰੇ ਕੁਝ ਨਹੀਂ ਸੋਚਦੇ। ਫਿਰ ਮੈਂ ਮੁੜ ਗੁਰਸੀਰਤ ਬਾਰੇ ਹੀ ਸੋਚਣ ਲੱਗੀ, ਕਿਉਂਕਿ ਗੁਰਸੀਰਤ ਬਾਰੇ ਸੋਚਣ ਨਾਲ ਮੇਰਾ ਮਨ ਜਿਵੇਂ ਅੰਬਰਾਂ ਤੇ ਉਡਾਰੀਆਂ ਲਾਉਣ ਲੱਗਦਾ। ਮੇਰੇ ਬੁੱਲ੍ਹਾਂ ਤੇ ਆਪ ਮੁਹਾਰੇ ਮੁਸਕਾਨ ਖਿੜ ਜਾਂਦੀ। ਮੇਰੇ ਮਨ ਤੋਂ ਜਿਵੇਂ ਭਾਰੀ ਬੋਝ ਲੱਥ ਜਾਂਦਾ। ਫਿਰ ਅਚਾਨਕ ਹੀ ਮੈਂ ਆਪਣੇ ਬੈੱਡ ਤੋਂ ਉੱਠ ਬਾਥਰੂਮ ਵਿੱਚ ਲੱਗੇ ਵੱਡੇ ਸ਼ੀਸ਼ੇ ਮੂਹਰੇ ਜਾ ਖੜ੍ਹੀ ਹੋਈ ਤੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਬੜੇ ਗੌਰ ਨਾਲ ਨਿਹਾਰਨ ਲੱਗੀ। ਅੱਜ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਮੈਂ ਆਪਣੇ ਆਪ ਨੂੰ ਬੜੇ ਪਿਆਰ ਨਾਲ ਤੱਕ ਰਹੀ ਸਾਂ। ਮੈਂ ਸ਼ੀਸ਼ੇ ਨੂੰ ਬੜੇ ਮਾਣ ਨਾਲ ਆਖ ਰਹੀ ਸਾਂ, ਹਾਲੇ ਵੀ ਮੈਂ ਬਹੁਤ ਸੋਹਣੀ ਹਾਂ। ਉਸ ਦਿਨ ਮੈਨੂੰ ਸ਼ੀਸ਼ੇ ਵਿੱਚ ਗੁਰਸੀਰਤ ਦੀਆਂ ਅੱਖਾਂ ਵੀ ਨਜ਼ਰ ਆ ਰਹੀਆਂ ਸਨ। ਜਦੋਂ ਮੈਂ ਨਹਾ ਕੇ ਗੁਲਾਬੀ ਰੰਗ ਦਾ ਸੂਟ ਪਾਇਆ ਤਾਂ ਮੈਨੂੰ ਉਹ ਦਿਨ ਚੇਤੇ ਆ ਗਏ ਜਦੋਂ ਬੇਬੇ ਮੰਮੀ ਨੂੰ ਆਖਦੀ ਹੁੰਦੀ ਸੀ, ਵੇਖ ਕਿੰਨਾ ਜੱਚਦਾ ਗੁਲਾਬੀ ਰੰਗ ਪਾਇਆ ਆਪਣੀ ਮੁਸਕਾਨ ਤੇ, ਕਿਤੇ ਕਿਸੇ ਦੀ ਨਜ਼ਰ ਨਾ ਲੱਗ ਜਾਏ। ਮੰਮੀ ਅਤੇ ਮੈਂ ਹੱਸਦੀਆਂ ਤੇ ਕਹਿੰਦੀਆਂ, ਬੇਬੇ ਉਂਝ ਤਾਂ ਤੂੰ ਕਹਿੰਦੀ ਝੋਲਾ ਝੋਲਾ ਦਿਖਦਾ, ਨਿਗਾਹ ਨਹੀਂ ਰਹੀ, ਹੁਣ ਗੁਲਾਬੀ ਰੰਗ ਤੈਨੂੰ ਝੱਟ ਦਿਖ ਗਿਆ। ਤਾਂ ਬੇਬੇ ਆਖਦੀ, ਧੀਏ ਆਪਣੇ ਧੀਆਂ ਪੁੱਤਾਂ ਦੇ ਲਾਇਆ ਪਾਇਆ ਹਰੇਕ ਰੰਗ ਦਿਸ ਜਾਂਦਾ ਹੈ। ਤੇ ਫਿਰ ਆਪ ਵੀ ਬੇਬੇ ਹੱਸਦੀ ਹੱਸਦੀ ਸਾਡੇ ਹਾਸੇ ਵਿੱਚ ਸ਼ਾਮਲ ਹੋ ਜਾਂਦੀ। ਮੈਂ ਸੋਚ ਰਹੀ ਸਾਂ ਕਿ ਸੱਚਮੁੱਚ ਗੁਲਾਬੀ ਰੰਗ ਮੇਰੇ ਤੇ ਬਹੁਤ ਜੱਚਦਾ ਹੈ। ਮੇਰੇ ਚਿਹਰੇ ਦਾ ਰੰਗ ਵੀ ਉਸ ਦਿਨ ਗੁਲਾਬੀ ਲੱਗ ਰਿਹਾ ਸੀ, ਮੇਰੇ ਸੂਟ ਵਰਗਾ ਹੀ। ਮੈਂ ਜਦੋਂ ਕਦੇ ਬਾਜ਼ਾਰ ਚੋਂ ਲੰਘਦੀ, ਖਿਡੌਣਿਆਂ ਵਾਲੀਆਂ ਦੁਕਾਨਾਂ ਦੇ ਬਾਹਰ ਲਟਕਦੇ ਖਿਡੌਣਿਆਂ ਨੂੰ ਵੇਖ ਮੈਨੂੰ ਸ਼ਾਨੂ ਦਾ ਹੱਸਦਾ ਚਿਹਰਾ ਚੇਤੇ ਆ ਜਾਂਦਾ ਤੇ ਮੇਰੇ ਚਿਹਰੇ ਤੇ ਰੌਣਕ ਛਾ ਜਾਂਦੀ। ਮੈਂ ਕੋਈ ਨਾ ਕੋਈ ਖਿਡੌਣਾ ਸ਼ਾਨੂ ਲਈ ਲੈ ਜਾਂਦੀ, ਜਿਸ ਨੂੰ ਵੇਖ ਕੇ ਉਹ ਛਾਲਾਂ ਮਾਰਦਾ ਤੇ ਮੇਰੇ ਅੱਗੇ ਪਿੱਛੇ ਘੁੰਮਦਾ। ਪਰ ਤਰਨ ਨੂੰ ਸ਼ਾਨੂ ਦਾ ਮੇਰੇ ਨਾਲ ਬਹੁਤਾ ਲਗਾਓ ਚੰਗਾ ਨਾ ਲੱਗਦਾ। ਕਈ ਵਾਰ ਤਾਂ ਉਹ ਮੂੰਹ ਜਿਹਾ ਬਣਾ ਕੇ ਮੈਨੂੰ ਆਖ ਵੀ ਦਿੰਦੀ, ਬਹੁਤੇ ਖਿਡੌਣੇ ਨਾ ਲਿਆ ਕੇ ਦਿਆ ਕਰੋ ਸ਼ਾਨੂ ਨੂੰ, ਇਸ ਤਰ੍ਹਾਂ ਇਹਦੀਆਂ ਆਦਤਾਂ ਵਿਗੜਦੀਆਂ, ਹਰੇਕ ਚੀਜ਼ ਦੀ ਜਿੱਦ ਕਾਰਨ ਹੀ ਜਿੱਦੀ ਬਣਦਾ ਜਾ ਰਿਹਾ। ਮੈਂ ਤਰਨ ਦੀਆਂ ਚੁੱਭਵੀਆਂ ਹਦਾਇਤਾਂ ਨੂੰ ਸੁਣ ਕੇ ਵੀ ਅਣਸੁਣਿਆ ਕਰ ਦਿੰਦੀ, ਕਿਉਂਕਿ ਮੈਨੂੰ ਸ਼ਾਨੂ ਦੇ ਬੁੱਲ੍ਹਾਂ ਦੀ ਮੁਸਕਾਨ ਕਿਸੇ ਹੋਰ ਚੀਜ਼ ਨਾਲੋਂ ਵੱਧ ਪਿਆਰੀ ਸੀ। ਬਾਕੀ ਅਗਲੇ ਅੰਕ ਵਿੱਚ।